ਵਾਰਦਾਤ ਨੂੰ ਅੰਜਾਮ ਦੇਣ ਵਾਲਾ ਸੀ, ਉਹਨੂੰ ਵੀ ਅਰੈਸਟ ਕਰ ਲਿਆ। ਉਹਦੇ ਤੋਂ ਵੀ ਦੋ ਪਿਸਟਲ ਸਾਨੂੰ ਰਿਕਵਰ ਹੋਏ। ਤੇ ਪੂਰਾ ਮੋਡਿਊਲ ਹੈ ਜੱਗਾ ਧੂਰਕੋਟ, ਜਿਹੜਾ ਲਾਰੈਂਸ ਬਿਸ਼ਨੋਈ ਦਾ ਕਰੀਬੀ ਸਾਥੀ, ਜਿਹੜਾ ਬਾਹਰ ਦੇ ਮੁਲਕ 'ਚ ਬੈਠਾ। ਉਹ ਇਹ ਮੋਗਾ 'ਚ ਅਕਤੂਬਰ ਮਹੀਨੇ 'ਚ ਬਿੰਦਰੂ ਨਾਮ ਦੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਦੇ ਘਰੇ ਵੜ ਕੇ ਜਾਨਲੇਵਾ ਹਮਲਾ ਉਹਦੇ ਤੇ ਕਾਤਲਾਨਾ ਕੀਤਾ ਗਿਆ ਸੀ।
ਪਿਛਲੇ ਦਿਨੀ ਹੋਏ ਮੋਗਾ ਵਿਖੇ ਕਬੱਡੀ ਖਿਡਾਰੀ ਦੇ ਹਮਲੇ ਦੇ ਵਿੱਚ ਪਟਿਆਲਾ ਪੁਲਿਸ ਵੱਲੋਂ ਅੱਜ ਲਾਰੈਂਸ ਬਿਸ਼ਨੋਈ ਗੈਂਗ ਦਾ ਇੱਕ ਹੋਰ ਗੁਰਗਾ ਕਾਬੂ ਕਰ ਲਿਆ। ਸਾਡੇ ਨਾਲ ਨੇ SSP Patiala, ਜਿਹੜੇ ਦੱਸਣਗੇ ਵੀ ਇਹ ਜਿਹੜਾ ਗੈਂਗਸਟਰ ਹੈ ਕਿਸ। ਸਰ, ਅੱਜ ਇੱਕ ਤੁਸੀਂ ਹੋਰ ਇੱਕ ਕਬੱਡੀ ਖਿਡਾਰੀ ਦੇ ਜਿਹੜੇ ਕਾਤਲਾਨਾ ਹਮਲਾ ਹੋਇਆ ਸੀ, ਉਹਦੇ ਵਿੱਚ ਦੂਸਰਾ ਗੈਂਗਸਟਰ ਕਾਬੂ ਕੀਤਾ। ਸਰ, ਕੌਣ ਹੈ ਔਰ ਕੀ ਕੀ ਇਸ ਤੋਂ ਬਰਾਮਦ ਹੋਇਆ?
ਦੇਖੋ, ਇਹ ਮੋਗਾ 'ਚ ਅਕਤੂਬਰ ਮਹੀਨੇ 'ਚ ਬਿੰਦਰੂ ਨਾਮ ਦੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਦੇ ਘਰੇ ਵੜ ਕੇ ਜਾਨਲੇਵਾ ਹਮਲਾ ਉਹਦੇ ਤੇ ਕਾਤਲਾਨਾ ਕੀਤਾ ਗਿਆ ਸੀ। ਉਹਦੇ 'ਚ ਦਸੰਬਰ ਮਹੀਨੇ ਦੀ 18 ਤਰੀਕ ਨੂੰ ਅਸੀਂ ਪਹਿਲਾਂ ਇੱਕ ਸ਼ੂਟਰ ਤੇ ਇੱਕ ਉਹਦਾ ਸਪੋਰਟਰ ਅਰੈਸਟ ਕੀਤਾ ਸੀ। ਉਹਨਾਂ ਤੋਂ ਤਿੰਨ ਵੈਪਨ ਸਾਨੂੰ ਰਿਕਵਰ ਹੋਏ ਸੀ। ਅੱਜ ਪਟਿਆਲਾ ਪੁਲਿਸ ਨੇ ਬੜੀ ਮਿਹਨਤ ਨਾਲ ਜਿਹੜਾ ਦੂਜਾ ਅਣਪਛਾਤਾ ਸ਼ੂਟਰ ਵੀ ਉਸ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਸੀ, ਉਹਨੂੰ ਵੀ ਅਰੈਸਟ ਕਰ ਲਿਆ। ਉਹਦੇ ਤੋਂ ਵੀ ਦੋ ਪਿਸਟਲ ਸਾਨੂੰ ਰਿਕਵਰ ਹੋਏ। ਇਸ ਪੂਰੇ ਮੁਕੱਦਮੇ 'ਚ SP city, DSP city 1, incharge CIA Patiala ਤੇ SHO civil lines ਨੇ ਬੜੀ ਮਿਹਨਤ ਨਾਲ ਇਹਦੀ ਤਫਤੀਸ਼ ਨੂੰ ਅੱਗੇ ਲੈ ਕੇ ਗਏ ਤੇ ਪੂਰਾ ਮੋਡਿਊਲ ਹੈ ਜੱਗਾ ਧੂਰਕੋਟ, ਜਿਹੜਾ ਲਾਰੈਂਸ ਬਿਸ਼ਨੋਈ ਦਾ ਕਰੀਬੀ ਸਾਥੀ, ਜਿਹੜਾ ਬਾਹਰ ਦੇ ਮੁਲਕ 'ਚ ਬੈਠਾ, ਇਹ ਪੂਰਾ ਮੋਡਿਊਲ ਬਸਟ ਹੋ ਗਿਆ। ਤਿੰਨੇ ਦੋਸ਼ੀ ਤੇ ਪੰਜ ਪਿਸਟਲ ਸਾਨੂੰ ਇਸ ਪੂਰੇ ਮੋਡਿਊਲ 'ਚ ਰਿਕਵਰ ਹੋਏ।
ਸਰ, ਜੱਗਾ ਧੂਰਕੋਟੀਆ ਉਹ ਵੀ ਬਾਹਰ ਹੈ, ਲਾਰੈਂਸ ਬਿਸ਼ਨੋਈ ਜੇਲ੍ਹ 'ਚ ਹੈ। ਇਹ ਜਿਹੜੇ ਨੌਜਵਾਨ ਫੜਿਆ ਹੈ, ਤੁਸੀਂ ਦੱਸਿਆ ਕੁਝ ਕੁਝ ਵੀ ਮਤਲਬ ਇਹਨਾਂ ਦਾ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਕਿਆ ਇਸੀ ਛੋਟੇ ਮਤਲਬ ਪੜ੍ਹੇ ਲਿਖੇ ਨੌਜਵਾਨਾਂ ਨੂੰ ਜਾਂ ਬੇਰੁਜ਼ਗਾਰ ਨੌਜਵਾਨਾਂ ਨੂੰ ਇਹ ਲੋਕ ਕਿਵੇਂ ਇਸ ਕੰਮਾਂ ਦੇ ਵਿੱਚ ਪਾ ਦਿੰਦੇ?
ਦੇਖੋ, ਇਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਰਾਹੀਂ ਜੱਗਾ ਧੂਰਕੋਟ ਦੇ ਸੰਪਰਕ 'ਚ ਆਏ ਤੇ ਛੋਟੀ ਉਮਰ ਦੇ ਹੀ ਮੁੰਡੇ ਆ, ਇਹਦੀ 20 ਸਾਲ ਦੀ ਉਮਰ ਆ। ਪਹਿਲਾਂ ਵੀ ਕੋਈ ਮੁਕੱਦਮਾ, ਜਿਵੇਂ ਤੁਸੀਂ ਆਪ ਦੱਸਿਆ, ਇਹਦੇ ਤੇ ਦਰਜ ਨਹੀਂ ਹੈਗਾ ਤੇ ਬਾਹਰ ਬੈਠੇ ਉਸ ਗੈਂਗਸਟਰ ਦੇ ਇਸ਼ਾਰਿਆਂ ਤੇ ਇਹਨਾਂ ਨੇ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਮੈਂ ਤੁਹਾਡੇ ਰਾਹੀਂ ਪੰਜਾਬ ਦੇ ਸਾਰੇ ਯੂਥ ਨੂੰ ਅਪੀਲ ਕਰਦਾ ਕਿ ਆਪਣੀ ਜਿਹੜੇ ਅੰਦਰ ਐਨਰਜੀ ਹੈਗੀ ਆ, ਐਗਰੈਸ਼ਨ ਹੈਗਾ, ਉਹਨੂੰ ਸਪੋਰਟਸ 'ਚ, ਐਜੂਕੇਸ਼ਨ 'ਚ, ਕਿਸੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ 'ਚ ਯੂਜ਼ ਕਰਨ, ਕਿਉਂਕਿ ਇਹ ਜਿਹੜੇ ਬਾਹਰ ਦੇ ਮੁਲਕਾਂ 'ਚ ਬੈਠੇ ਆ, ਇਹਨਾਂ ਦਾ ਤੇ ਕੋਈ ਨੁਕਸਾਨ ਨਹੀਂ ਹੋਣਾ, ਪਰ ਜਿਹੜਾ ਯੂਥ ਇਹੋ ਜਿਹੀ ਵਾਰਦਾਤਾਂ 'ਚ ਇੱਕ ਵਾਰੀ ਇਨਵੋਲਵ ਹੋ ਜਾਂਦਾ, ਉਹਦਾ ਕਰੀਅਰ ਤੇ ਲਾਈਫ ਅੱਗੇ ਖਰਾਬ ਹੁੰਦੀ ਹੈ। ਤੇ ਮੈਂ ਸਾਰੇ ਯੂਥ ਨੂੰ ਇਹੀ ਅਪੀਲ ਕਰਦਾ ਕਿ ਕ੍ਰਾਈਮ ਤੋਂ ਗੁਰੇਜ਼ ਰੱਖਣ।
ਸਰ, ਕੋਈ ਅੱਗੇ ਇਹਨਾਂ ਦਾ ਜਾਰੀ ਹੈ ਪੁੱਛਗਿੱਛ ਮਤਲਬ?
ਹਾਂ, ਉਹ ਤਫਤੀਸ਼ ਜਾਰੀ ਹੈ ਜੀ।
ਸੋ ਇਹ ਸੀ ਸਰ SSP Patiala, ਜੋ ਕਹਿ ਰਿਹਾ ਵੀ ਦੋਸ਼ੀਆਂ ਤੋਂ ਅੱਗੇ ਪੁੱਛਗਿੱਛ ਜਾਰੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਵੀ ਇਸ ਗੈਂਗ ਦੇ ਨਾਲ ਸੰਬੰਧਿਤ ਦੋਸ਼ੀ ਹੋਣਗੇ, ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰ ਲੇਗੀ। On air channel ਤੋਂ ਪਟਿਆਲਾ ਤੋਂ ਚਰਨਜੀਤ ਜੋਸ਼ੀ ਦੀ ਰਿਪੋਰਟ।